ਕਹਿੰਦਾ ਮੈਂ ਤਾਂ ਸਰਪੰਚ ਨੂੰ 5 ਲੱਖ ਰੁਪਇਆ ਦੇ ਦਿਆ, ਉਹਨੂੰ ਪੁੱਛੋ ਜਾ ਕੇ।
ਚੱਲ ਕੇ ਆ ਜਾ, ਪਛਾਣ ਲੈਣਾ ਸਰਪੰਚ ਨੂੰ, ਮੂੰਹ ਤੇ ਲੈ ਆਉਣੇ ਆ।
ਮੈਂ ਕਿਹਾ ਕੋਈ ਨਹੀਂ, ਸਰਪੰਚ ਮਾਰੇ ਪਿੰਡ ਕਾ ਹੀ ਆਈ ਆ, ਪੁੱਛ ਲੈਂਦੇ ਆ।
ਹਾਂ।
ਘਰਾਂ 'ਚ 4-4 ਮਹੀਨੇ ਹੋ ਗਏ, 5 ਮਹੀਨੇ ਪਾਣੀ ਖੜੇ ਨੂੰ। ਬੱਚੇ ਮੰਦਰ ਦੇ ਪਿੰਡੀ ਦੇ ਵਿੱਚ ਪਾਣੀ ਵੜਿਆ, ਸਾਡੇ ਬੱਚੇ ਬਿਮਾਰ ਪਏ ਨੇ, ਪੀਲੀਆ ਹੋਇਆ ਹੋਇਆ, ਟਾਈਫਾਇਡ ਹੋਇਆ ਹੋਇਆ, ਆ ਕੇ ਚੈੱਕ ਕਰਾਓ ਦੇਖੋ।
ਅਸੀਂ ਸਾਵਨ ਦੇ ਮਹੀਨੇ ਵਿੱਚ ਸਾਰੇ ਸ਼ਿਵਲਿੰਗ ਦੇ ਉੱਪਰ ਆਪਣੇ ਹਰਿਦੁਆਰ ਤੋਂ ਜਾ ਕੇ ਜਲ ਚੜਾਉਂਦੇ ਨੇ, ਜਦ ਕਿ ਸਾਡੇ ਸ਼ਿਵਲਿੰਗ ਤੇ ਟੋਭੇ ਦਾ, ਟਾਇਲਟਾਂ ਦਾ ਗੰਦਾ ਪਾਣੀ ਆ ਰਿਹਾ। ਕੀ ਇਹ ਮੰਦਰ ਨਹੀਂ? ਜਾਂ ਇਹ ਮੰਦਰ ਨੂੰ ਸ਼ਿਫਟ ਕਰਾ ਕੇ ਕਿਤੇ ਹੋਰ ਕੀਤਾ ਜਾਵੇ। ਅਸੀਂ ਇਹ ਕਰਦੇ ਹਾਂ ਵੀ ਸਾਡੇ ਮੰਦਰ ਦੀ ਇਹ ਬੇਅਦਬੀ ਨਹੀਂ ਹੋਣੀ ਚਾਹੀਦੀ।
ਦੋਏ ਗੁਰਦੁਆਰੇ ਦੇ ਪਿੰਡਾਂ ਦੇ ਵਿੱਚ ਦੋ ਗੁਰਦੁਆਰੇ ਨੇ ਮੇਨ, ਦੋਹਾਂ ਗੁਰਦੁਆਰਿਆਂ ਦੇ ਮੂਹਰੇ ਪਾਣੀ ਆ।
ਪਰਸੋਂ ਭੋਗ ਥਾ, ਭੋਗ ਤੇ ਪਬਲਿਕ ਆ ਨਹੀਂ ਸਕੀ ਪਾਣੀ ਕਰਕੇ।
ਮੰਦਰ ਦੇ ਵਿੱਚ ਪਾਣੀ ਆ, ਸਾਡੇ ਘਰਾਂ ਦੇ ਮੂਹਰੇ ਪਾਣੀ ਆ, ਦੱਸੋ ਕਿੱਧਰ ਨੂੰ ਜਾਈਏ ਜੀ? ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ
ਮੁਰਦਾਬਾਦ! ਸਾਡਾ ਮਾਨ ਹਾਏ ਹਾਏ, ਭਗਵੰਤ ਮਾਨ ਹਾਏ ਹਾਏ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਦ ਅੰਕਲ, ਸਾਡੇ ਤਾਂ ਮੌਤ ਹੋਣ ਨੂੰ ਤਿਆਰ ਹੋਈ ਆ, ਬੱਚੇ ਸਾਡੇ ਪੀਲੀਏ ਦੇ ਬਿਮਾਰ ਹੋਏ ਪਏ ਨੇ।
ਪਾਣੀ 'ਚ ਮੇਰੇ ਘਰ ਵਾਲਾ ਪਿਆ, ਡਾਕਟਰ ਵੀ ਨਹੀਂ ਆਉਂਦਾ ਕੋਈ।
ਸਾਡਾ ਚਾਚਾ ਜੀ ਬਿਮਾਰ ਪਏ ਨੇ, ਡਾਕਟਰ ਨਹੀਂ ਕੋਈ ਆ ਰਿਹਾ ਜੀ ਇੱਥੇ, ਪਾਣੀ ਦੇ ਅੰਦਰ ਵੜ ਨਹੀਂ ਰਿਹਾ। ਸਾਨੂੰ ਕੋਈ ਨਿਕਲਣ ਨੂੰ ਜਗ੍ਹਾ ਨਹੀਂ ਹੈਗੀ, ਦੱਸੋ ਕਿੱਧਰ ਨੂੰ ਨਿਕਲੀਏ ਜੀ?
ਗੁਰਦੁਆਰਾ ਸਾਡਾ ਡੁੱਬਿਆ ਪਿਆ।
ਭੁੱਖੇ ਤੇ ਬੈਠੇ ਆ।
ਤਿੰਨੇ ਦੋਏ ਗੁਰਦੁਆਰੇ ਦੇ ਪਿੰਡਾਂ ਦੇ ਵਿੱਚ ਦੋ ਗੁਰਦੁਆਰੇ ਨੇ ਮੇਨ, ਦੋਹਾਂ ਗੁਰਦੁਆਰਿਆਂ ਦੇ ਮੂਹਰੇ ਪਾਣੀ ਆ।
ਪਰਸੋਂ ਭੋਗ ਥਾ, ਭੋਗ ਤੇ ਪਬਲਿਕ ਆ ਨਹੀਂ ਸਕੀ ਪਾਣੀ ਕਰਕੇ।
ਮੰਦਰ ਦੇ ਵਿੱਚ ਪਾਣੀ ਆ, ਸਾਡੇ ਘਰਾਂ ਦੇ ਮੂਹਰੇ ਪਾਣੀ ਆ, ਦੱਸੋ ਕਿੱਧਰ ਨੂੰ ਜਾਈਏ ਜੀ?
ਮੰਦਰ ਦੇ ਸ਼ਿਵਲਿੰਗ ਤੇ ਪਾਣੀ ਆ, ਕੌਣ ਬੇਅਦਬੀ ਕਰ ਰਿਹਾ ਹੈ ਹੁਣ?
ਹਾਂਜੀ।
ਅਸੀਂ ਹਾਈਵੇ 'ਤੇ ਧਰਨਾ ਲਾਵਾਂਗੇ, ਕਹਿ ਦੇ ਇਹਨਾਂ ਨੂੰ।
ਹਾਂਜੀ, ਹਾਂਜੀ।
ਪਾਈਪ ਜਿਹੜੀ ਪਾਉਣ ਲਈ ਪੈਸੇ ਦਿੱਤੇ ਸੀ ਬੇਟਾ ਬਾਹਰਲੇ ਪਾਸੇ।
ਅੱਛਾ ਜੀ।
ਉਹਦੇ ਵਿੱਚ ਕੀ ਹੈ ਕਿ ਇਹਨਾਂ ਨੇ ਪਾਈਪ ਦੇ ਨਾ ਪਾਈ ਆ, ਬਾਕੀ ਪਾਈਪਾਂ ਵੀ, ਹੋਰ ਪਾਈਪਾਂ ਵੀ ਤੋੜਤੀਆਂ।
ਹਾਂ।
ਸਰਪੰਚ ਨੇ ਪਿੱਛੇ ਆ, ਮੈਂ ਉਦੋਂ ਮਨਾ ਵੀ ਕੀਤਾ ਸੀ।
ਉਹ
ਏਦਾਂ ਨਾ ਕਰੋ, ਇਹਨੂੰ ਤਰੀਕੇ ਨਾਲ।
ਐਮਐਲਏ ਸਾਹਿਬ, ਉਦਣ ਅਸੀਂ ਉੱਥੇ ਹੀ ਸੀਗੇ ਜਿੱਥੇ ਤੁਸੀਂ ਕਹਿ ਰਹੇ ਹੋ, ਠੀਕ ਆ ਜੀ, ਸਾਡਾ ਹੱਲ ਤਾਂ ਦੱਸੋ ਹੁਣ ਕੀ ਆ? ਹਾਂਜੀ।
ਹਾਂ, ਪਾਣੀ ਕੱਢ ਦਿਓ ਜੀ।
ਸਰਪੰਚ ਦੇਖੋ ਜੀ, ਸਰਪੰਚ ਜੇ ਬਾ ਬੇਨਤੀ ਇਹੀ ਆ ਤੁਹਾਨੂੰ, ਸਾਡੇ ਬੱਚੇ ਬਿਮਾਰ ਨੇ, ਆ ਕੇ ਦੇਖਿਓ ਜੀ।
ਹੱਥ ਬੰਨ੍ਹ ਕੇ ਬੇਨਤੀ ਸਾਡਾ ਬਸ ਹੋਰ ਕੁਛ
ਸਾਡੇ ਜੀ ਸਾਰਿਆਂ ਨੂੰ ਪੀਲੀਆ ਹੋਇਆ ਹੋਇਆ, ਟਾਈਫਾਇਡ ਹੋਇਆ ਹੋਇਆ, ਡੇਂਗੂ ਦੀ ਸ਼ਿਕਾਇਤ ਵੀ ਆ ਗਈ ਰਾਤ, ਇੱਕ ਬੱਚੇ ਨੂੰ ਡੇਂਗੂ ਵੀ ਹੋ ਗਿਆ, 12-13 ਸਾਲ ਦਾ ਬੱਚਾ ਉਹ ਜੀ, ਬੇਟੀ ਆ, ਦੱਸੋ।
ਟਾਈਮ ਅਸੀਂ ਅੜੈਚਾ ਪਿੰਡ ਵਿਖੇ ਆਏ ਹਾਂ, ਜਿੱਥੇ ਤੁਸੀਂ ਪਿਛਲੇ ਦਿਨ ਵੀ ਦੇਖਿਆ ਹੋ ਕਿ ਅਸੀਂ ਕਵਰ ਕੀਤੀ ਸੀ ਇੱਕ ਖਬਰ ਕਿ ਬਹੁਤ ਹੀ ਖਸਤਾ ਹਾਲਤ ਜਿਹੜੀ ਕਿ ਪਿੰਡ ਦੀ ਹੋਈ ਹੋਈ ਆ। ਸੋ ਇਸ ਟਾਈਮ ਉਹ ਪਾਣੀ ਦੇ ਵਿੱਚ ਤੇ ਜਿੱਥੇ ਗੁਰੂ ਘਰਾਂ ਨੂੰ, ਤੀਰਥ ਸਥਾਨਾਂ ਨੂੰ, ਆਪਣਿਆਂ ਨੂੰ ਜਿਸ ਦੇਸ਼ ਦੇ ਵਿੱਚ ਸਾਂਭਿਆ ਜਾਂਦਾ, ਉਹਨਾਂ ਦੀ ਪੂਰੀ ਤਰ੍ਹਾਂ ਸਾਂਭ ਸੰਭਾਲ ਕੀਤੀ ਜਾਂਦੀ ਆ, ਕਿਉਂਕਿ ਹਰ ਇੱਕ ਇਨਸਾਨ ਆਪਦਾ ਕੋਈ ਵੀ ਕੰਮ ਕਰਦਾ ਤਾਂ ਸ਼ੁਰੂ ਕਰਦਾ ਦਿਨ ਆਪਣਾ ਕਰਦਾ ਇੱਕ ਨਾਮ ਲੈ ਕੇ, ਭਗਵਾਨ ਦਾ ਨਾਮ ਲੈ ਕੇ ਕਰਦਾ। ਸੋ ਤੁਸੀਂ ਹਾਲਤ ਦੇਖੋ ਕਿ ਉਸ ਭਗਵਾਨ ਦੇ ਘਰ ਦਾ ਹਾਲ ਕੀ ਆ। ਸੋ ਦੇਖੋ ਜੀ, ਗੰਦਾ ਪਾਣੀ ਤਕਰੀਬਨ ਅੰਦਰ ਐਂਟਰ ਕਰ ਚੁੱਕਿਆ। ਹਾਲਤ ਦੇਖੋ, ਅੰਦਰ ਜਾ ਕੇ ਵੀ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਹਾਲ ਨੇ ਜੀ। ਪਰ ਆਹ ਜਿਹੜੀ ਬੇਅਦਬੀ ਸ਼ਰੇਆਮ ਹੋ ਰਹੀ ਆ, ਇਹ ਲਗਾਤਾਰ ਹੋ ਰਹੀ ਆ, ਨਿਰੰਤਰ ਹੋ ਰਹੀ ਆ, ਤਕਰੀਬਨ 2 ਮਹੀਨੇ ਤੋਂ ਹੋ ਰਹੀ ਆ। ਤੇ ਇਹਦਾ ਜ਼ਿੰਮੇਵਾਰ ਕੌਣ ਆ? ਕਿ ਇਸ ਟਾਈਮ ਸਾਰੇ ਅੰਨੇ ਹੋ ਗਏ ਨੇ? ਇੱਥੇ ਬੇਅਦਬੀ ਨਹੀਂ ਦਿਖਦੀ ਹੈਗੀ? ਕਿੰਨੇ ਧਰਮ ਨੂੰ ਮੰਨਣ ਵਾਲੇ ਨੇ, ਕਿੰਨੇ ਗੁਰੂਆਂ ਪੀਰਾਂ ਨੂੰ ਮੰਨਣ ਵਾਲੇ ਨੇ, ਕਿੰਨੇ ਦੇਵੀ ਦੇਵਤਿਆਂ ਨੂੰ ਮੰਨਣ ਵਾਲੇ ਨੇ। 2 ਮਹੀਨਾ ਹੋ ਗਿਆ, 2 ਮਹੀਨੇ ਹੋ ਗਏ ਅੜੈਚੇ ਪਿੰਡ ਦਿਆਂ ਨੂੰ ਗੁਹਾਰ ਲਗਾਉਂਦਿਆਂ ਨੂੰ ਕਿ ਸਾਡੇ ਧਾਰਮਿਕ ਸਥਾਨ ਦੇ ਵਿੱਚ ਵੀ ਇਹ ਗੰਦਾ ਪਾਣੀ ਜਾ ਚੁੱਕਿਆ। ਸੋ ਹੁਣ ਤੁਹਾਨੂੰ ਦਿਖਾਉਂਦੇ ਕਿ ਮੰਦਿਰ ਦੀ ਬਾਉਂਡਰੀ ਦਾ ਕੀ ਹਾਲ ਆ। ਆਹ ਦੇਖੋ ਮੰਦਿਰ ਦੇ ਬਾਹਰ
ਘਰਾਂ ਦਾ
ਘਰ ਨੇ, ਮਕਾਨ, ਰਿਹਾਇਸ਼ੀ ਮਕਾਨ ਨੇ ਇੱਥੇ। ਤੇ ਤੁਸੀਂ ਹਾਲਤ ਦੇਖੋ ਕੀ ਆ ਇੱਥੇ, ਕਿਹੜੇ ਪਾਸਿਓਂ ਕੋਈ ਇਸ ਮੰਦਿਰ ਦੇ ਵਿੱਚ ਐਂਟਰ ਕਰ ਸਕਦਾ। ਤੁਸੀਂ ਦੇਖੋ ਅੜੈਚਾ ਪਿੰਡ ਦਾ ਹਾਲ। ਸੋ ਸਾਡੇ ਚੜ੍ਹਦੇ ਪੰਜਾਬ ਦੀ, ਸਾਡੇ ਖੂਬਸੂਰਤ ਪੰਜਾਬ ਦੀ ਇੱਕ ਹੋਰ ਖੂਬਸੂਰਤ ਤਸਵੀਰ ਆ ਤੁਹਾਡੇ ਸਾਹਮਣੇ। ਸੋ ਮੈਂ ਤਾਂ ਇਹਨੂੰ ਖੂਬਸੂਰਤ ਹੀ ਕਹੂੰਗਾ, ਕਿਉਂਕਿ ਜੇ ਇਹ ਬਦਸੂਰਤ ਹੁੰਦੀ ਤਾਂ ਮੈਨੂੰ ਲੱਗਦਾ ਕਿ ਕਿਸੇ ਵੀ ਸਿਆਸਤੀ ਬੰਦੇ ਦੀਆਂ, ਕਿਸੇ ਵੀ ਪੋਲੀਟੀਸ਼ਨ ਦੀਆਂ ਜਾਂ ਕਿਸੇ ਵੀ ਸਮਾਜ ਸੇਵੀ ਦੀਆਂ ਇੱਥੇ ਅੱਖਾਂ ਜ਼ਰੂਰ ਖੁੱਲ੍ਹਦੀਆਂ, ਉਹ ਨੀਂਦ ਚੋਂ ਜ਼ਰੂਰ ਜਾਗਦਾ ਕਿ ਇੱਕ ਅੜੈਚਾ ਪਿੰਡ ਪਾਣੀ ਦੇ ਵਿੱਚ ਡੁੱਬਿਆ ਪਿਆ, ਇਸ ਕਦਰ ਡੁੱਬਿਆ ਪਿਆ, ਘਰਾਂ ਦੇ ਵਿੱਚ ਰਹਿਣ ਲਈ ਮਜਬੂਰ ਹੋਏ ਹੋਏ ਨੇ, ਘਰਾਂ ਚੋਂ ਨਿਕਲ ਨਹੀਂ ਸਕਦੇ। ਤੁਹਾਡੇ ਸਾਹਮਣੇ ਜਿੰਮ ਆ ਜੀ, ਜਿੱਥੇ ਨੌਜਵਾਨ ਆਪਣੇ ਜਾਂਦੇ ਨੇ ਜਿੰਮ ਜਾਣਾ, ਜਿਹੜੇ ਨੌਜਵਾਨ ਜਿੰਮ ਜਾਣਾ ਪਸੰਦ ਕਰਦੇ ਨੇ ਜਾਂ ਆਪਣੀ ਸਿਹਤ ਪ੍ਰਤੀ ਖਿਆਲ ਰੱਖਦੇ ਨੇ। ਸੋ ਕਿਹੜੇ ਰਾਹ ਉਹ ਜਾਣ? ਤੇ ਸਾਹਮਣੇ ਉਹ RO system ਵੀ ਤੁਹਾਨੂੰ ਦਿਖ ਰਿਹਾ ਕਿ RO system ਤੁਸੀਂ ਸਮਝ ਗਏ ਹੋਵੋਗੇ ਕਿ ਪਾਣੀ ਜਿਹੜਾ ਪਿੰਡ ਨੂੰ ਪੀਣ ਵਾਲਾ ਪਾਣੀ ਉਹ ਸਾਫ਼ ਕਰਕੇ ਦਿੱਤਾ ਜਾਊਗਾ। ਤੇ ਤੁਹਾਨੂੰ ਲੱਗਦਾ ਦੇਖ ਕੇ ਆਸਾਰ ਜਿਹੜੇ ਇੱਥੇ ਹਾਲਾਤ ਨੇ ਕਿ ਪਾਣੀ ਪੀਣ ਯੋਗ ਇੱਥੇ ਬਚਿਆ ਹੋਊ ਇਸ ਪਿੰਡ ਦੇ ਵਿੱਚ? ਬਿਮਾਰੀਆਂ ਦਾ ਗੜ੍ਹ ਬਣ ਗਿਆ ਪਿੰਡ ਅੜੈਚਾ। ਤੇ ਸਾਰੇ ਹਾਲਾਤ ਇੱਥੇ ਦੇਖੋ ਬਦ ਤੋਂ ਬਦਤਰ ਹੋਏ ਪਏ ਨੇ। ਸਰਕਾਰਾਂ ਨੂੰ ਬੇਨਤੀ ਆ, ਹੱਥ ਜੋੜ ਕੇ ਬੇਨਤੀ ਆ ਕਿ ਲੋਕ ਮਰ ਰਹੇ ਨੇ। ਪ੍ਰਸ਼ਾਸਨ ਨੂੰ ਬੇਨਤੀ ਆ ਕਿ ਰਾਜਨੀਤੀ ਛੱਡ ਕੇ ਕਮ ਸੇ ਕਮ ਇਹਨਾਂ ਲੋਕਾਂ ਵੱਲ ਧਿਆਨ ਦਿੱਤਾ ਜਾਵੇ। ਇਹ ਧਾਰਮਿਕ ਪੱਖੋਂ ਵੀ ਆਹ ਦੇਖੋ ਹਾਲਾਤ। ਇਹ ਹਵਨ ਕੁੰਡ ਆ ਜੀ, ਠੀਕ ਹੈ। ਸੋ 2 ਦਿਨ ਬਾਅਦ ਇੱਥੇ ਜਨਮਾਸ਼ਟਮੀ ਆ। ਕਿਸੇ ਟਾਈਮ ਇਨਸਾਨ ਨੂੰ ਭਗਵਾਨ ਦੀ ਲੋੜ ਸੀ, ਅੱਜ ਭਗਵਾਨ ਨੂੰ ਇਨਸਾਨ ਦੀ ਲੋੜ ਆ। ਝਾਕਦਾ ਬੈਠਾ ਇਨਸਾਨਾਂ ਵੱਲ ਕਿ ਹਾਲਤ ਦੇਖੋ ਕੀ ਹੋਈ ਪਈ ਹੈ ਜੀ, ਕੀ ਹਾਲਾਤ ਨੇ ਸ਼ਿਵ ਮੰਦਿਰ ਦੇ। ਸ਼ਰਮ ਵਾਲੀ ਗੱਲ ਆ ਉਹਨਾਂ ਲਈ ਜਿਹੜੇ ਸਿਰਫ ਪਬਲਿਸਿਟੀ ਲਈ ਧਰਮ ਦੇ ਨਾਂ ਤੇ ਨਾਅਰੇ ਮਾਰਦੇ ਫਿਰਦੇ ਨੇ। ਹਾਲਾਤ ਦੇਖੋ ਅੱਗੇ ਪਿੰਡ ਅੜੈਚਾ ਵਿਖੇ ਕੀ ਨੇ।
ਇਸ ਟਾਈਮ ਅਸੀਂ ਦੂਜੇ ਪਾਸੇ ਖੜ੍ਹੇ ਹਾਂ, ਜਿੱਥੇ ਪਹਿਲਾਂ ਸ਼ਿਵ ਮੰਦਿਰ ਵੱਲ ਅਸੀਂ ਕਵਰ ਕੀਤਾ ਸੀ, ਤੁਹਾਨੂੰ ਦਿਖਾਇਆ ਸੀ ਕਿ ਹਾਲਾਤ ਕਿੰਨੇ ਬਦ ਤੋਂ ਬਦਤਰ ਨੇ ਪਾਣੀ ਦੇ ਨਾਲ। ਤੇ ਇਸ ਟਾਈਮ ਮੈਂ ਕਹਿੰਦਾ ਕੋਈ ਵੀ ਇੱਦਾਂ ਦੀ ਕੋਈ ਜਗ੍ਹਾ ਨਹੀਂ ਹੈਗੀ ਪਿੰਡ ਹੜੈਚਾ ਵਿਖੇ ਜਿੱਥੇ ਕੋਈ ਬੰਦਾ ਤੁਰ ਕੇ ਪਹੁੰਚ ਕਰ ਸਕਦਾ। ਸੋ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਸਾਹਮਣੇ ਸੁਸਾਇਟੀ ਆ ਤੇ ਆਹ ਪਿੰਡ ਦੇ ਛੱਪੜ ਦੇ ਵਿੱਚੋਂ ਪਾਣੀ ਨਿਕਲ ਕੇ। ਸੋ ਸਭ ਤੋਂ ਜਿਹੜੀ ਇੱਥੇ ਹੁਣ ਦੁਖਦਾਈ ਗੱਲ ਤੁਹਾਨੂੰ ਦਿਖਾਉਣ ਲੱਗਿਆ, ਦੱਸਣ ਲੱਗਿਆ ਕਿ ਸਾਹਮਣੇ ਆਹ ਗੁਰਦੁਆਰਾ ਸਾਹਿਬ ਆ ਜੀ, ਸਾਹਮਣੇ ਗੁਰਦੁਆਰਾ ਸਾਹਿਬ ਤੇ ਆ ਬੱਚੇ ਆਉਂਦੇ ਨੇ ਸਕੂਲ ਦੇ। ਹੁਣ ਇਹਨਾਂ ਨੇ ਕਿੱਥੇ ਉਤਰਨਾ, ਕਿੱਥੇ ਨਹੀਂ ਉਤਰਨਾ, ਕਿਉਂਕਿ ਘਰਾਂ ਦੇ ਵਿੱਚ ਸਾਹਮਣੇ ਪਾਣੀ ਦਾ ਦੇਖ ਲਓ, ਤੁਹਾਡੇ ਸਾਹਮਣੇ ਹਾਲਤ ਇੰਨੀ ਖਸਤਾ ਹੋਈ ਪਈ ਆ ਕਿ ਗੁਰੂ ਘਰ ਬੰਦਾ ਕਿਵੇਂ ਪਹੁੰਚ ਕਰੂਗਾ। ਘਰੋਂ ਸਵੇਰੇ ਅਸੀਂ ਨਹਾ ਧੋ ਕੇ ਗੁਰੂ ਘਰ ਲਈ ਤੁਰਦੇ ਹਾਂ ਕਿ ਅਸੀਂ ਸੁੱਚਮ ਦੇ ਵਿੱਚ ਅਸੀਂ ਗੁਰੂ ਦਾ ਉੱਥੇ ਨਮਸਕਾਰ ਕਰਕੇ ਆਈਏ, ਪਰ ਮੈਨੂੰ ਨਹੀਂ ਲੱਗਦਾ ਕਿ ਬੰਦਾ ਇੱਥੋਂ ਕੋਈ ਸਾਫ਼ ਸੁਥਰਾ ਗੁਰੂ ਘਰ ਤੱਕ ਪਹੁੰਚ ਕਰਦਾ ਹੋਊਗਾ। ਇਸੇ ਡਰ ਕਾਰਨ ਲੋਕਾਂ ਨੇ ਗੁਰੂ ਘਰਾਂ ਦੇ ਵਿੱਚ ਜਾਣਾ ਵੀ ਬੰਦ ਕਰ ਦਿੱਤਾ। ਸੋ ਇਹ ਹਾਲਾਤ ਨੇ ਪਿੰਡ ਹੜੈਚਾ ਦੇ।
ਤੁਸੀਂ ਦੇਖ ਰਹੇ ਹੋ ਡੀਐਮ ਨਿਊਜ਼। ਇਸ ਟਾਈਮ ਆਪਾਂ ਖੜੇ ਆ ਪਿੰਡ ਹੜੈਚਾ ਵਿਖੇ, 200 ਸਾਲ ਪੁਰਾਣਾ ਮੰਦਿਰ ਆ। ਹੁਣ ਤੋਂ 2 ਦਿਨ ਬਾਅਦ ਜਨਮ ਅਸ਼ਟਮੀ ਆ। ਆਪਾਂ ਗੱਲਬਾਤ ਕਰਦੇ ਆ, ਸਾਰਾ ਪਿੰਡ ਇਕੱਠਾ ਹੋਇਆ, ਕੀ ਕਹੋਗੇ ਜੀ?
ਹਾਂਜੀ, ਸਾਨੂੰ ਤਾਂ ਜੀ ਮੰਦਿਰ ਦਾ ਦੇਖ ਕੇ ਰੋਣਾ ਆਉਂਦਾ ਇਸ ਟਾਈਮ। ਦੇਖੋ, ਸਾਡੇ ਮੰਦਿਰ 200 ਸਾਲ ਪੁਰਾਣਾ ਮੰਦਿਰ ਹੋਣ ਦੇ ਬਾਵਜੂਦ ਵੀ ਟੋਬੇ ਦਾ ਗੰਦਾ ਪਾਣੀ ਮੰਦਿਰ ਦੇ ਵਿੱਚ ਆ ਰਿਹਾ। ਜੋ ਜੋ ਵੀ ਗੰਦ ਆ ਮੰਦਿਰ ਦਾ, ਟਾਇਲਟਾਂ ਦਾ ਸਾਰਾ ਗੰਦਾ ਪਾਣੀ ਮੰਦਿਰ, ਜਦ ਕਿ ਉਹਦੇ ਸ਼ਿਵਲਿੰਗ ਤੇ ਪਾਵਨ ਜਲ ਚੜਾਇਆ ਜਾਂਦਾ ਵਾ, ਹਰਿਦੁਆਰ ਤੋਂ ਲਿਆ ਕੇ ਜਲ ਚੜਾਏ। ਸਾਡਾ ਸਾਰਾ ਸੌਣ ਦਾ ਮਹੀਨਾ ਸੁੱਕਾ ਨਿਕਲ ਗਿਆ ਸੀ, ਇੱਕ ਦਿਨ ਵੀ ਆ ਕੇ ਮੰਦਿਰ ਦੇ ਵਿੱਚ ਮੱਥਾ ਨਹੀਂ ਟੇਕ ਸਕੇ। ਅੰਦਰ ਤੁਸੀਂ ਲਾਈਵ ਜਾ ਕੇ ਦੇਖ ਸਕਦੇ ਹੋ ਵੀ ਉੱਥੇ ਕਿੰਨਾ ਕੁਛ ਹੈਗਾ। ਮਾਤਾ ਪਿੰਡੀ ਸਾਰੇ ਇਸ ਟਾਈਮ ਜਲਮਗਨ ਹੋਏ ਪਏ ਨੇ, ਉਹ ਵੀ ਗੰਦੇ ਜਲਮਗਨ ਦੇ ਵਿੱਚ। ਤੁਸੀਂ ਇੱਕ ਵਾਰੀ ਜਾ ਕੇ ਦੇਖ ਸਕਦੇ ਹੋ। ਮੇਰੀ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਇਸ ਮੰਦਿਰ ਬਾਰੇ ਵੀ ਦੇਖਿਆ ਜਾਵੇ। ਜੇ ਇਹ ਮੰਦਿਰ ਦਾ ਕੁਝ ਨਹੀਂ ਹੱਲ ਹੋ ਸਕਦਾ, ਕਿਰਪਾ ਕਰਕੇ ਇਹ ਮੰਦਿਰ ਦੀ ਬੇਅਦਬੀ ਨਾ ਕਰੋ, ਇਹਨੂੰ ਇੱਥੋਂ ਚੱਕ ਕੇ ਕਿਸੇ ਹੋਰ ਜਗ੍ਹਾ ਤੇ ਸ਼ਿਫਟ ਕੀਤਾ ਜਾਵੇ। ਬਸ ਸਾਡੀ ਇਹੀ ਬੇਨਤੀ ਆ ਜੀ।
ਇਸ ਬੇਅਦਬੀ ਦਾ ਜ਼ਿੰਮੇਵਾਰ ਕੌਣ ਆ ਜੀ?
ਇਸ ਬੇਅਦਬੀ ਜਾਂ ਸਰਕਾਰ ਆ ਜਾਂ ਕੋਈ ਵੀ ਹੈਗਾ, ਉਹ ਸਾਨੂੰ ਨਹੀਂ ਪਤਾ। ਨਾ ਸਾਨੂੰ ਪੋਲਿਟਿਕਸ ਦੇ ਵਿੱਚ ਇੰਨਾ ਇੰਟਰਸਟ ਆ, ਨਾ ਅਸੀਂ ਇੰਟਰਸਟ ਲੈਣਾ ਚਾਹੁੰਦੇ ਆ। ਅਸੀਂ ਆਪਣੀ ਦੁਖੀ ਆ, ਅਸੀਂ ਦੁਖੀ ਬੰਦਾ ਹਰ ਆਪਣੀ ਗੱਲ ਕਰੂਗਾ, ਜਦ ਕਿ ਸਾਡਾ ਸਾਰਾ ਪਿੰਡ ਬਿਮਾਰ, ਕਿਸੇ ਨੂੰ ਬਲੱਡ ਇਨਫੈਕਸ਼ਨ ਹੋਈ ਪਈ ਆ, ਕਿਸੇ ਨੂੰ ਸਕਿਨ ਦੀ ਪ੍ਰੋਬਲਮ ਹੋਈ ਪਈ ਆ, ਕੋਈ ਟਾਈਫਾਇਡ ਦੇ ਨਾਲ ਪਿਆ। ਸਾਡੇ ਵਿੱਚ ਇੱਕ ਆ ਕੇ ਦੇਖੋ ਮੰਦਿਰ ਦੇ ਵਿੱਚ ਔਰ ਸਾਡੇ ਸਾਰੇ ਪਿੰਡ ਦਾ ਚੱਕਰ ਲਗਾ ਕੇ ਜਾਓ ਔਰ ਤੁਹਾਨੂੰ ਸਭ ਨੂੰ ਪਤਾ ਚੱਲ ਜਾਏਗਾ ਕਿ ਸਾਡਾ ਪਿੰਡ ਕਿੰਨਾ ਖੁਸ਼ਹਾਲ ਪਿੰਡ ਆ। ਸਾਰੇ ਪਿੰਡਾਂ 'ਚੋਂ ਦੇਖੋ ਆ ਕੇ ਤੁਸੀਂ ਮੰਦਿਰ ਨੂੰ, ਇਸ ਪਿੰਡ ਨੂੰ।
ਸਾਰਾ ਪਿੰਡ ਟੋਬੇ 'ਚ ਆਹ ਪਾਣੀ 'ਚ, ਗੰਦੇ ਪਾਣੀ ਡੁੱਬਿਆ, ਕੀ ਕਹੋਗੇ ਇਸ ਬਾਰੇ?
हाँ जी, राम राम जी। मेरी यही रिक्वेस्ट है जी, भगवंत मान जी, जो कहीं ਸੁਣਦੇ ਹੋ तो इस मंदिर ਨੂੰ आके थोड़ा हल करो। हड़ैचा पिंड का मंदिर के अंदर इतना गंदा है, इतना गंदा है, जो अपने घर में भी थोड़े सा मंदिर के मूर्ति के ऊपर ਗੰਦ ਆ ਜਾਂਦਾ ਹੈ, ਅਸੀਂ ਫਟਾਫਟ ਗੰਗਾ ਜਲ ਨਾਲ ਧੋਂਦੇ ਹਾਂ, ਸਫਾਈਆਂ ਕਰਦੇ ਹਾਂ। ਤੁਸੀਂ ਆਪ ਸਮਝਦਾਰ ਹੋ, ਜੋ ਤੁਹਾਡੇ ਘਰ ਦੇ ਅੱਗੇ ਇੰਨੇ ਇੰਨੇ ਸੱਪ ਸਲਿੰਡੇ ਉਤਰੇ ਤਾਂ ਤੁਸੀਂ ਕੀ ਕਰੋਗੇ? ਸਾਡੀ ਇਹੀ ਰਿਕਵੈਸਟ ਹੈ ਕਿ ਮੰਦਿਰ का हल करो कोई आके। इस मंदिर के ਅੱਗੇ जो पानी ਭਰਿਆ, ਟੋਬੇ का कोई हल करो। पंच सरपंच यहाँ बहुत आए हैं, कोई हल नहीं हो रहा हमारा, लेकिन ਤੁਸੀਂ ਖੁਦ ਆਕੇ, ਰਿਕਵੈਸਟ ਹੈ ਸਾਡੀ ਬਈ ਤੁਸੀਂ ਖੁਦ ਹੱਲ ਕਰੋ ਆਕੇ। ਭਗਵੰਤ ਮਾਨ ਜੀ, ਜੋ ਹਮਾਰੀ ਸੁਣਦੇ ਹੋ ਕਈ ਬੇਨਤੀ, ਤਾਂ ਤੁਹਾਡੇ ਅੱਗੇ ਹਮਾਰੀ ਹੱਥ ਜੋੜ ਕੇ ਬੇਨਤੀ ਹੈ ਵੀ ਸਾਡੇ ਮੰਦਿਰ का ਹੱਲ ਕਰੋ। ਇਹੀ ਹਮਾਰੀ ਬੇਨਤੀ ਹੈ।
ਹੁਣ ਆਂਟੀ, ਪਰਸੋਂ ਨੂੰ ਜਨਮ ਅਸ਼ਟਮੀ ਆ, ਹਰ ਇੱਕ ਬੰਦੇ ਨੇ ਮੰਦਿਰ ਜਾਣਾ, ਕਿਵੇਂ ਜਾਏਗਾ ਜੀ ਉਹ?
कोई मंदिर के अंदर नहीं जा सकता जी। बाहर अंदर जाओ तो अंदर पानी पड़ रहा है, ਸੱਪ ਤਿਰ ਰਹੇ हैं, है ना, ਕੋਕਰਚ ਭਰੇ ਹੋਏ ਆ, ਉਹ ਮੇਂਢਕ ਤਿਰਦੇ ਪਏ ਆ, ਇੰਨਾ ਗੰਦ ਪਿਆ, ਡਾਈਪਰ ਲੋਕਾਂ ਦੇ, ਸਾਰਾ ਟੋਬੇ ਦਾ ਪਾਣੀ ਅੰਦਰ ਮੰਦਰ ਕੇ ਅੰਦਰ ਜਾਂਦਾ। ਦੱਸੋ, ਅਸੀਂ ਜਨਮ ਅਸ਼ਟਮੀ ਮਨਾਣੀ ਹੈ, ਕ੍ਰਿਸ਼ਨ ਅਸ਼ਟਮੀ ਕਿੱਥੋਂ ਮਨਾਏਂਗੇ ਅਸੀਂ? ਕਹੀਂ ਬਾਹਰ ਮੰਦਰ में तो ਜਾਣ ਤੇ ਹੜੈਚਾਂ ਵਾਲੇ ਤਾਂ ਇੱਥੇ ਹੀ ਆਵੇਂਗੇ ਨਾ। तो ਤੁਸੀਂ हमारे मंदिर का 2 दिन के अंदर अंदर आके हल करो, जितना भी जल्दी जल्दी से हो सके, नहीं तो ਅਸੀਂ ਹਾਈਵੇ पे ਧਰਨਾ ਦੇਵਾਂਗੇ।
ਸਾਡੇ ਨਾਲ ਗੱਲ ਕਰਾ। ਗਰੀਬਾਂ ਦੇ ਅੰਦਰ ਇੰਨਾ ਪਾਣੀ ਵੜ ਗਿਆ। ਹੱਥ ਬੰਨ੍ਹ ਕੇ ਬੇਨਤੀ ਆ ਤੁਹਾਨੂੰ, ਵੋਟਾਂ ਪਾਉਂਦੇ ਬੁੜੇ ਹੋ ਗਏ, ਸਰਪੰਚ ਪੰਚ ਬਹੁਤ ਬਣੇ ਨੇ, ਬਣਿਆ ਨਹੀਂ ਬਹੁਤ ਆ। ਇਹ ਟੋਬੇ ਦਾ ਹੱਲ ਕਿਉਂ ਨਹੀਂ ਕਰਦੇ? ਟੋਬੇ ਦਾ ਹੱਲ ਕਿਉਂ ਨਹੀਂ ਕਰਦੇ? ਅਸੀਂ ਚਲੇ ਜਾਈਏ ਉਰਿਓਂ? ਵੋਟ ਪਾਈ ਹੋਈ ਆ ਸਰਦਾਰਾਂ ਨੂੰ, ਵੋਟ ਖਾਧੀ ਨਹੀਂ ਹੈਗੀ, ਤੁਹਾਨੂੰ ਇਹ ਪਾਈ ਆ, ਸਾਡੀ ਕੋਈ ਜ਼ਿਕਰ ਨਹੀਂ ਕਰਦਾ। ਚਾਹੇ ਭੁੱਖੇ ਮਰ ਜਾਈਏ ਅੰਦਰ, ਚਾਹੇ ਸੱਪ ਲੜ ਜਾਣ ਸਾਡੇ। ਹੱਥ ਬੰਨ੍ਹ ਕੇ ਬੇਨਤੀ ਆ, ਇਹ ਟੋਬੇ ਦਾ ਹੱਲ ਕਰ ਦਿਓ।
ਬੇਨਤੀ ਆ ਗਈ, ਸਾਡੇ ਨਗਰ ਦੇ ਵਿੱਚ ਸਾਡੀ ਕੋਈ ਸੁਣਵਾਈ ਨਹੀਂ। ਅਸੀਂ ਆਪਦੇ ਗੇਟਾਂ ਮੂਹਰੇ ਮਿੱਟੀ ਦੀਆਂ ਟਰਾਲੀਆਂ ਸਿੱਟ ਦੇਣੀਆਂ ਨੇਗੀਆਂ, ਕਿਉਂਕਿ ਮਿੱਟੀ ਦਾ ਪਾਣੀ ਉਧਰੋਂ ਆਊਗਾ ਹੀ ਨਹੀਂ ਤਾਂ ਮੰਦਰ ਬੰਨੀ ਪਾਣੀ ਕਿੱਥੋਂ?
ਅਸੀਂ ਬੰਦ ਕਰ ਦਾਂਗੇ ਜੀ ਤਾਂ
ਅਸੀਂ ਤਾਂ ਹੁਣ ਦੇਖੋ ਜੀ, ਆਹ ਤੁਹਾਨੂੰ 2 ਦਿਨ ਦਾ ਟਾਈਮ ਦਿੱਤਾ, 2 ਦਿਨਾਂ ਦੇ ਬਾਅਦ ਅਸੀਂ ਆਪਦਾ ਉੱਥੇ ਮਿੱਟੀ ਸਿੱਟ ਦੇਣੀ ਹੈਗੀ। ਚਾਰੇ ਪਾਸੇ ਪਿੰਡ ਦਾ ਪਾਣੀ ਬੰਦ ਕਰ ਦੇਣਾ। ਟੋਬੇ ਦਾ ਪਾਣੀ ਨਾਲੀਆਂ 'ਚ ਆਉਣਾ ਚਾਹੀਦਾ, ਰੋਡ ਤੇ ਥੋੜੀ ਆਊਗਾ। 4-4 ਫੁੱਟ ਪਾਣੀ ਚੜਿਆ ਪਿਆ ਹੈਗਾ। ਸਾਨੂੰ 2 ਮਹੀਨੇ ਹੋ ਗਏ ਆਪਦੇ ਦਰ ਵਿੱਚ ਦੀ ਲੰਘਿਆਂ ਨੂੰ, ਕੋਠੇ ਟੱਪ ਟੱਪ ਕੇ ਅਸੀਂ ਜਾਂਦੇ ਆ, ਕਿੱਧਰ ਨੂੰ ਲੰਘੀਏ ਅਸੀਂ?
ਨਹੀਂ, ਕਿਸੇ ਨੂੰ ਅਪਰੋਚ ਨਹੀਂ ਕੀਤੀ ਜੀ ਪ੍ਰਧਾਨ ਨੂੰ, ਕਿਸੇ ਨੂੰ ਅੱਜ?
ਕੋਈ ਸੁਣਵਾਈ ਨਹੀਂ ਹੈਗੀ, ਕੋਈ ਸੁਣਵਾਈ ਨਹੀਂ। ਅਸੀਂ ਸਭ ਨੂੰ ਕਹਿ ਕੇ ਦੇਖ ਰਹੇ। ਅਸੀਂ ਗੁਰਦੁਆਰੇ ਇਕੱਠ ਕੀਤਾ, ਗੁਰਦੁਆਰੇ ਇਕੱਠ ਕੀਤਾ, ਕਹਿੰਦੇ ਜੀ ਤੁਹਾਨੂੰ ਥੋੜੇ ਦਿਨਾਂ ਬਾਅਦ ਤੁਹਾਡਾ ਉਹ ਕਰਦੇ ਆ ਹੱਲ, ਪਰ ਕੋਈ ਹੱਲ ਨਹੀਂ ਕੀਤਾ ਕਿਸੇ ਨੇ, ਕੋਈ ਹੱਲ ਨਹੀਂ ਕੀਤਾ। ਜੇ ਅਸੀਂ ਕਿਸੇ ਨੂੰ ਕਹਿੰਦੇ ਹਾਂ ਤਾਂ ਅਗਲਾ ਮਜ਼ਾਕ 'ਚ ਸਾਡੀ ਗੱਲ ਉਹ ਕਰਦਾ।
ਮਜ਼ਾਕ ਕਰਦੇ ਨੇ।
ਸਾਡੀ ਕੋਈ ਸੁਣਵਾਈ ਹੋਈ ਨਹੀਂ ਹੈਗੀ।
ਜਿੱਥੇ ਬੰਨ੍ਹ ਕੇ ਬੇਨਤੀ ਆ ਤੁਹਾਡੇ ਮੂਹਰੇ, ਜੇ ਤਾਂ ਸਰਦਾਰਾ ਕਰਨੀ ਆ ਤਾਂ ਦੱਸ ਦੇ, ਨਹੀਂ ਤਾਂ ਅੱਧਾ ਪਿੰਡ ਉੱਜੜਨ ਵਾਲਾ ਹੋਇਆ ਪਿਆ ਵਾ।
ਅੱਛਾ ਜੀ, ਮੇਰਾ ਨਾ ਘਰ ਵਾਲਾ ਮੰਜਾ ਪਾਣੀ ਦਾ ਤਿਰਦਾ, ਸੱਪ ਬਹੁਤ ਆਉਂਦੇ ਨੇ। ਬੱਚੇ ਮੈਂ ਕਿੱਥੇ ਲੈ ਕੇ ਜਾਵਾਂ? ਘਰ 'ਚ ਰਹਿਣਾ, ਪਾਣੀ ਇੰਨਾ ਇੰਨਾ ਫਿਰਦਾ ਜੀ, ਆ ਕੇ ਮੌਕਾ ਦੇਖ ਲਓ। ਮੇਰੇ ਘਰ ਵਾਲਾ ਪਿਆ ਬਿਮਾਰ, ਨਾ ਡਾਕਟਰ ਦੇ ਲਿਜਾਣ ਜੋਗੇ ਆ, ਨਾ ਅਸੀਂ ਉਹਨੂੰ ਕਿਤੇ ਸਾਂਭਣ ਜੋਗੇ ਆ।
ਪਿੰਡ ਹੜੈਚਾਂ ਦੇ ਟੋਬੇ ਦੇ ਮਾਮਲੇ 'ਚ ਆਪਣੇ ਨਾਲ ਸਰਪੰਚ ਪਤੀ ਮੌਜੂਦ ਨੇ। ਪਿੰਡ ਵਾਲਿਆਂ ਨੇ ਅੱਜ ਇਕੱਠ ਕੀਤਾ ਸੀ ਤੇ ਐਮਐਲਏ ਸਾਹਿਬ ਨੂੰ ਫੋਨ ਲਾਇਆ, ਉਹ ਕਹਿੰਦੇ ਪਿੰਡ ਦੇ ਸਰਪੰਚ ਨੂੰ 5 ਲੱਖ ਰੁਪਏ ਦਿੱਤਾ, ਉਹਦੇ ਮਾਮਲੇ 'ਚ ਤੁਸੀਂ ਕੀ ਕਹਿੰਦੇ ਹੋ?
ਹਾਂਜੀ, ਠੀਕ ਆ ਜੀ। ਇਹ ਸਰਕਾਰ ਨੇ ਵੀਰੇ ਪੰਜੀ ਨਹੀਂ ਪਾਈ।
ਅੱਛਾ ਜੀ,
ਐਮਐਲਏ ਸਾਹਿਬ ਨੇ ਲੱਖੇ ਨੇ ਪਵਾਏ ਸੀ ਸਾਨੂੰ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚੋਂ 5 ਲੱਖ ਰੁਪਈਆ, 4 ਲੱਖ ਰੁਪਈਆ ਪਵਾਇਆ ਸੀ ਟੋਬੇ ਦੀ ਜਾਲੀ ਖਾਤਰ।
ਓਕੇ ਓਕੇ
ਉਹ ਅਸੀਂ 5 ਲੱਖ ਰੁਪਈਆ ਲਾਇਆ ਪਾਈਪਾਂ ਤੇ, ਉਹ ਹਜੇ ਸਿਰੇ ਨਹੀਂ ਚੜਿਆ।
ਓਕੇ।
ਪੈਪ ਪਾਏ ਹੋਏ ਨੇ, ਸਾਨੂੰ ਮਨਜ਼ੂਰੀ ਲੈਣੀ ਪੈਣੀ ਆ PWD ਤੋਂ। ਅਸੀਂ ਪੰਚਾਇਤ ਵਾਲੀ ਜਗ੍ਹਾ 'ਚ ਪਾਉਣੇ ਆ, ਉੱਥੇ ਟੋਬਾ ਬਣਾਉਣਾ।
ਨਹੀਂ, ਹੁਣ ਇਹਦਾ ਕੀ, ਜਿਵੇਂ ਮੰਦਿਰ ਚ ਅੰਦਰ ਬੇਅਦਬੀ ਹੋ ਰਹੀ ਆ, ਇਹਦਾ ਕੀ ਹੱਲ ਆ ਜੀ ਹੁਣ?
ਹੱਲ ਤਾਂ ਵੀਰੇ ਹੁਣ ਇਹ ਤਾਂ ਪਹਿਲੇ ਸਰਪੰਚਾਂ ਨੇ ਕਰਿਆ ਹੋਇਆ। ਪਹਿਲਾਂ ਸਾਡੇ ਨਾਲਾ ਸੀ ਪੱਕਾ, ਉਹ ਨਾਲਾ ਬੰਦ ਕਰਾਤਾ ਪਿਛਲੀ ਟਰਨ 'ਚ।
ਹਾਂਜੀ,
ਨਹੀਂ ਉਹ ਬਰਸਾਤੀ ਪਾਣੀ ਨਾਲੇ 'ਚ ਲੰਘ ਜਾਂਦਾ ਸੀ।
ਓਕੇ।
ਉਹ ਨਾਲਾ ਹੁਣ ਬੰਦ ਕਰ ਲਿਆ, ਉਹ ਲੋਕਾਂ ਨੇ ਭਰ ਲਿਆ।
ਨਹੀਂ, ਉਹ ਚੱਲ ਨਹੀਂ ਸਕਦਾ ਜੀ ਹੁਣ ਉਹ ਕਿਸੇ?
ਉਹ ਖੁੱਲੇ ਨਹੀਂ ਚੱਲ ਸਕਦਾ ਜੇ ਪਿੰਡ ਸਾਰਾ ਇਕੱਠਾ ਹੋ ਕੇ ਉਹਨੂੰ ਪੱਟੇ, ਐਡੀ ਗੱਲ ਨਹੀਂ, ਚੱਲੂਗਾ ਉਹ।
ਹਾਂਜੀ,
ਸਾਰੇ ਪਿੰਡ ਨੂੰ ਜਾਣਾ ਪਊ ਨਾ ਨਾਲ।
ਬਿਲਕੁਲ।
ਹੁਣ ਉਹ ਬੰਦ ਕਰਿਆ ਹੋਇਆ, ਲੋਕਾਂ ਨੇ ਮੂਹਰੇ ਭਰਤ ਪਾ ਲਏ, ਕਿਸੇ ਨੇ ਇੱਟਾਂ ਸਿੱਟ ਲਈਆਂ। ਹੁਣ ਉਹ JCB ਮੰਗਾ ਕੇ ਕਢਾ ਉਹ ਸਾਰੇ ਪਿੰਡ ਨੂੰ ਉੱਥੇ ਖੜਨਾ ਪਊ।
ਜਲਦੀ।
ਨਹੀਂ ਸਰ, ਉਹ ਪੂਰਾ ਪਿੰਡ ਪਾਣੀ 'ਚ ਡੁੱਬਿਆ ਪਿਆ ਜੀ, ਤਕਰੀਬਨ ਉਹ ਟੋਭੇ ਦੇ ਪਾਣੀ ਦੇ ਵਿੱਚ ਸਾਰਾ ਪਿੰਡ ਡੁੱਬਿਆ ਪਿਆ।
ਕੋਈ ਨਹੀਂ, ਚੈੱਕ ਕਰਾਉਂਦੇ ਹਾਂ ਜੀ ਉਹਨਾਂ ਨੂੰ, ਜੋ ਵੀ ਹੋਊਗਾ। ਪਿੱਛੇ ਪਾਈਪ ਪਾਉਣ ਲਈ ਵੀ 5 ਲੱਖ ਰੁਪਈਆ ਦਿੱਤਾ ਸੀਗਾ ਤੇ ਬਾਕੀ ਕਰਦੇ ਹਾਂ, ਕੋਈ ਗੱਲ ਨਹੀਂ।
ਕੀ ਪਿੰਡ ਦੀ ਪੰਚਾਇਤ ਨੂੰ 5 ਲੱਖ ਰੁਪਏ ਦਿੱਤਾ ਗਿਆ ਸੀ ਪਾਈਪ ਪਾਉਣ ਲਈ?
ਨਹੀਂ, ਪਿੱਛੇ ਪਾਈਪ ਪਾਉਣ ਲਈ ਟੋਭਾ ਅਲੱਗ, ਪਾਣੀ ਦੇ ਨਿਕਾਸ ਲਈ ਨਾ ਪਾਈਪ ਪਾਉਣ ਲਈ, ਉਹ ਨਿਕਾਸ ਦੀ ਪਾਈਪ ਪਈ ਨਹੀਂ ਸੀ, ਉਹਦੇ 'ਚ ਕੋਈ ਇਸ਼ੂ ਆ ਗਿਆ ਸੀ ਤੇ ਉਹ ਕਰਦੇ ਆ, ਕੋਈ ਨਹੀਂ ਹੁਣ।
ਠੀਕ ਹੈ ਜੀ।
ਹਾਂ, ਕਰਦੇ ਹਾਂ, ਹੱਲ ਕਰਾਂਗੇ, ਵਧੀਆ ਕਰਾਂਗੇ, ਪਿੰਡ ਨੂੰ ਇੱਕਦਮ ਵਧੀਆ ਬਣਾਵਾਂਗੇ।
ਓਕੇ। ਬਸ।